ਦੇਖੋ, ਇਹ ਬਾਂਹ ਆਪਾਂ ਕਟਿੰਗ ਕੀਤੀ ਹੋਈ ਆ ਤੇ ਇਹ ਵਾਲੇ ਜਿਹੜੇ ਨਿਸ਼ਾਨ ਲੱਗੇ ਆ ਵਾਲੇ ਕੱਟ, ਇਹ ਆਪਣੀ ਜਿਹੜੀ ਤਰਪਾਈ 'ਚ ਫੋਲਡਿੰਗ ਕਰਨੇ ਆ ਉਹ ਵਾਲੇ ਕੱਟ ਲੱਗੇ ਹੋਏ ਆ। ਤੇ ਇਹਨਾਂ ਕੱਟਾਂ ਨੂੰ ਆਪਾਂ ਇਸ ਤਰੀਕੇ ਨਾਲ ਫੜ ਕੇ ਇਸ ਤਰ੍ਹਾਂ ਤੇ ਇੱਕ ਆਪਾਂ ਕੀ ਕਰੀਜ਼ ਬਣਾ ਲਾਂਗੇ। ਨੌ ਨਾਲ ਆਪਾਂ ਇੱਕ ਤਰੀਕੇ ਇਸ ਤਰੀਕੇ ਨਾਲ ਕਰੀਜ਼ ਬਣਾ ਲਾਂਗੇ ਨੌ ਨਾਲ ਹੀ। ਤੇ ਹੁਣ ਆਪਾਂ ਕੀ ਕਰਨਾ, ਇਸ ਕਰੀਜ਼ ਤੋਂ ਆਪਾਂ ਗੈਪ ਜਿਹੜਾ ਰੱਖਣਾ ਤਿੰਨ ਤਿੰਨ ਇੰਚ ਦਾ ਰੱਖਣਾ। ਜਿੱਥੇ ਆਪਾਂ ਕਰੀਜ਼ ਪਾਈ ਉੱਥੇ ਇੰਚ ਟੇਪ ਰੱਖਾਂਗੇ ਤੇ ਤਿੰਨ ਤਿੰਨ ਇੰਚ ਤੇ ਆਪਾਂ ਨਿਸ਼ਾਨ ਲਾ ਦਾਂਗੇ। ਸਾਰੀ ਬਾਂਹ ਤੇ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਲੈਣੇ ਆ। ਠੀਕ ਹੈ, ਆਪਣੇ ਦੋ ਨਿਸ਼ਾਨ ਲੱਗ ਗਏ। ਇੱਕ ਤਾਂ ਆਪਣੇ ਆ ਕਰੀਜ਼ ਵਾਲਾ ਨਿਸ਼ਾਨ ਹੋ ਗਿਆ ਜਿੱਥੇ ਆਪਾਂ ਕਰੀਜ਼ ਪਾਈ ਹੈ, ਇੱਕ ਤਿੰਨ ਇੰਚ ਦੇ ਗੈਪ ਤੇ ਆਹ ਵਾਲਾ ਨਿਸ਼ਾਨ ਹੋ ਗਿਆ। ਇੱਕ ਜਿਹੜੀ ਆਪਾਂ ਲੈਸ ਲਾਉਣੀ ਹੈ ਇਸ ਨਿਸ਼ਾਨ ਤੇ ਆਊਗੀ ਤੇ ਇੱਕ ਜਿਹੜੀ ਆਪਾਂ ਲੈਸ ਲਾਉਣੀ ਹੈ ਇਸ ਨਿਸ਼ਾਨ ਤੇ ਆਊਗੀ। ਤੇ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਇਹ ਵਾਲੀ ਜਿਹੜੀ ਲੈਸ ਰੱਖਣੀ ਆਪਾਂ ਇਸ ਤਰੀਕੇ ਨਾਲ ਰੱਖਾਂਗੇ। ਦੇਖੋ, ਆਹ ਵਾਲਾ ਆਪਣੀ ਸਿੱਧੇ ਵਾਲਾ ਪਾਸਾ ਬਾਂਹ ਦਾ ਤੇ ਆਪਾਂ ਇੱਥੇ ਆਪਾਂ ਲੈਸ ਨੂੰ ਰੱਖਣਾ ਉੱਪਰ ਪੁੱਠੇ ਵਾਲਾ ਪਾਸਾ, ਜਿੱਥੇ ਆਪਣਾ ਤਰਪਾਈ ਦਾ ਕੱਟ ਆ ਉੱਥੇ ਆਪਾਂ ਲੈਸ ਨੂੰ ਰੱਖਾਂਗੇ। ਤੇ ਜਿੰਨੀ ਆਪਾਂ ਲੈਸ ਬਾਹਰ ਕੱਢਣੀ ਆ ਉਹ ਕੱਟ ਤੋਂ ਬਾਹਰ ਬਾਹਰ ਇੱਧਰ ਰੱਖ ਦਿਆਂਗੇ ਤੇ ਜਿੰਨੀ ਆਪਾਂ ਲੈਸ ਅੰਦਰ ਕਰਨੀ ਉਹ ਕੱਟ ਦੇ ਸਾਈਡ ਇੱਧਰਲੇ ਪਾਸੇ ਅੰਦਰ ਕਰ ਦਿਆਂਗੇ। ਇਸ ਤੋਂ ਬਾਅਦ ਇਸ ਕੱਪੜੇ ਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰਾਂਗੇ ਤੇ ਲੈਸ ਦੇ ਉੱਪਰ ਰੱਖਾਂਗੇ। ਜਿੰਨੀ ਆਪਾਂ ਲੈਸ ਬਾਹਰ ਕੱਢਣੀ ਆ ਉਨੀ ਲੈਸ ਆਪਾਂ ਬਾਹਰ ਕੱਢ ਦਿਆਂਗੇ ਤੇ ਬਾਕੀ ਕੱਪੜਾ ਇਸ ਤਰੀਕੇ ਨਾਲ ਰੱਖਾਂਗੇ ਉੱਪਰ। ਤੇ ਇਸ ਤੋਂ ਬਾਅਦ ਆਪਾਂ ਕੰਨੀ ਕੰਨੀ ਤੇ ਸਿਲਾਈ ਲਾ ਦਿਆਂਗੇ। ਲੈਸ ਆਪਣੀ ਬਰਾਬਰ ਹੋਣੀ ਚਾਹੀਦੀ ਹੈ, ਕਿਤੋਂ ਵੱਧ ਘੱਟ ਲੈਸ ਆਪਾਂ ਨਹੀਂ ਕੱਢਣੀ। ਮੈਂ ਆਹ ਵਾਲੇ ਫੁੱਲ ਤੀਕ ਲੈਸ ਬਾਹਰ ਦਿਖਾਉਣੀ ਆ ਤੇ ਮੇਰੀ ਜਿਹੜੀ ਸਿਲਾਈ ਹੈ ਇੱਥੋਂ ਤੀਕ ਹੀ ਆਊਗੀ, ਇਸ ਫੁੱਲ ਦੇ ਇੱਧਰ ਸਿਲਾਈ ਨਹੀਂ ਆਊਗੀ। ਦੇਖੋ, ਆਪਾਂ ਜਿੰਨੀ ਲੈਸ ਬਾਹਰ ਦਿਖਾਉਣੀ ਆ ਓਨੀ ਹੀ ਆਪਾਂ ਸਿਲਾਈ ਲਾਈ ਹੈ। ਇਸ ਫੁੱਲ ਤੋਂ ਆਪਾਂ ਵੱਧ ਘੱਟ ਸਿਲਾਈ ਨਹੀਂ ਲਾਈ, ਸੇਮ ਇੱਕੋ ਜਿਹੀ ਸਿਲਾਈ ਲੱਗੀ ਸਾਰੀ। ਇਸ ਤੋਂ ਬਾਅਦ ਆਪਾਂ ਲੈਸ ਨੂੰ ਇਸ ਤਰੀਕੇ ਨਾਲ ਪਲਟਾ ਦਿਆਂਗੇ ਤੇ ਇੱਥੇ ਆਪਾਂ ਟੌਪ ਸਟਿਚ ਲਾ ਦਿਆਂਗੇ।
ਆਪਣੀ ਇੱਕ ਲੈਸ ਦਾ ਪੀਸ ਲੱਗ ਗਿਆ। ਇਸ ਤੋਂ ਬਾਅਦ ਦੂਜੀ ਲੈਸ ਲਾਉਣੀ ਹੈ। ਦੇਖੋ ਆਪਾਂ ਲੈਸ ਇਹ ਵੀ ਕਿਸ ਤਰੀਕੇ ਨਾਲ ਲਾਉਣੀ ਆ। ਬਾਂਹ ਦਾ ਆਪਣਾ ਸਿੱਧੇ ਵਾਲਾ ਪਾਸਾ ਤੇ ਉੱਪਰ ਆਪਾਂ ਲੈਸ ਪੁੱਠੀ ਰੱਖਾਂਗੇ, ਠੀਕ ਹੈ। ਅਗਰ ਤੁਸੀਂ ਲੈ ਜੇ ਤਾਂ ਲੈਸ ਇੱਧਰ ਨੂੰ ਕੱਢਣੀ, ਜਿਵੇਂ ਆਹ ਕੱਢੀ ਆ, ਤਾਂ ਤੁਸੀਂ ਇੱਧਰਲੇ ਪਾਸੇ ਪੁੱਠੀ ਲੈਸ ਕਰਕੇ ਰੱਖਣੇ, ਕਟਾਂ ਆਪਣੇ ਉੱਪਰ ਹੋਣਗੇ। ਅਗਰ ਤੁਸੀਂ ਇਹ ਲੈਸ ਉੱਪਰ ਨੂੰ ਕੱਢਣੀ ਹੈ, ਜਿਹੜੇ ਇਹ ਵਾਲੇ ਕਟਾਮ ਆਪਣੇ ਥੱਲੇ ਹੋਣਗੇ ਤੇ ਲੈਸ ਫਿਰ ਵੀ ਆਪਣੇ ਉੱਪਰ ਪੁੱਠੀ ਹੀ ਹੋਊਗੀ, ਠੀਕ ਹੈ ਜੀ। ਤੇ ਇਹ ਵਾਲੇ ਕਟਾਂ ਆਪਾਂ ਜਿਹੜੇ ਕਰਨੇ ਆ ਥੱਲੇ ਨੂੰ ਕਰਨੇ ਆ ਤੇ ਆਪਾਂ ਉੱਪਰ ਨੂੰ ਰੱਖਾਂਗੇ ਲੈਸ, ਤੇ ਲੈਸ ਜਿਹੜੀ ਹੈਗੀ ਆਪਣੇ ਪੁੱਠੇ ਵਾਲਾ ਪਾਸਾ ਉੱਪਰ। ਤੇ ਫੁੱਲ ਆਪਾਂ ਆਹ ਵਾਲੀ ਸਾਈਡ ਦੇ ਬਾਹਰ ਕੱਢਿਆ, ਓਨੇ ਹੀ ਆਪਾਂ ਇੱਥੋਂ ਕੱਢਾਂਗੇ ਤੇ ਆਪਾਂ ਫੁੱਲ ਦੇ ਨਾਲ ਨਾਲ ਸਿਲਾਈ ਲਾਵਾਂਗੇ। ਇੱਕ ਪੁਆਇੰਟ ਵੀ ਇੱਧਰ ਉੱਧਰ ਨਹੀਂ ਕਰਨੀ ਆਪਾਂ। ਜਿਹੜੇ ਆਪਾਂ ਨਿਸ਼ਾਨ ਲਾਏ ਉੱਪਰ ਉੱਪਰ ਆਪਾਂ ਲੈਸ ਰੱਖਣੀ ਆ। ਇੱਕ ਸਿਲਾਈ ਲੱਗ ਗਈ ਹੈ ਤੇ ਸਿਲਾਈ ਦੇਖੋ ਆਪਣੀ ਬਿਲਕੁਲ ਫੁੱਲ ਦੇ ਨਾਲ ਨਾਲ ਸੈਂਟਰ 'ਚ ਸਿਲਾਈ ਆਈ ਹੈ, ਫੁੱਲ ਦੇ ਨਾਲ ਬਿਲਕੁਲ ਸਿਲਾਈ ਲਾਈ, ਇੱਧਰਲੇ ਪਾਸੇ ਆਪਾਂ ਸਿਲਾਈ ਨਹੀਂ ਲਾਈ। ਹੁਣ ਕੀ ਕਰਨਾ ਆਪਾਂ ਲੈਸ ਨੂੰ ਜਿਹੜੀ ਆ ਜਿਹੜੀ ਡਾਇਰੈਕਸ਼ਨ 'ਚ ਆਹ ਵਾਲੀ ਲੈਸ ਆਪਾਂ ਇੱਧਰ ਨੂੰ ਫੋਲਡ ਕੀਤੀ ਸੀ, ਆਹ ਵਾਲੀ ਲੈਸ ਦੀ ਆਪਾਂ ਇਸ ਤਰੀਕੇ ਨਾਲ ਹੀ ਫੋਲਡ ਕਰ ਦਾਂਗੇ ਤੇ ਉੱਪਰ ਆਪਾਂ ਟੌਪ ਸਟਿਚ ਲਾ ਦਾਂਗੇ ਇੱਕ। ਦੇਖੋ ਆਪਣੀ ਸਾਰੀ ਬਾਂਹ ਕੰਪਲੀਟ ਹੋ ਗਈ ਲੈਸ ਲਾ ਕੇ। ਤੇ ਅਗਰ ਤੁਸੀਂ ਇਸ ਤਰੀਕੇ ਨਾਲ ਬਾਜੂ ਬਣਾਉਣੀ ਹੈ, ਜੇ ਤੁਸੀਂ ਇੱਕ ਲਾਈਨ ਲਾਉਣੀ ਹੈ ਸੈਂਟਰ 'ਚ ਇਸ ਤਰੀਕੇ ਨਾਲ, ਤਾਂ ਤੁਸੀਂ ਅੱਧਾ ਇੰਚ ਬਾਂਹ ਦੀ ਕਟਾਈ ਵੱਧ ਕਰਨੀ ਹੈ। ਅਗਰ ਤੁਹਾਡੀ ਬਾਂਹ ਪੰਦਰਾਂ ਇੰਚ ਤਿਆਰ ਹੈ ਤਾਂ ਤੁਸੀਂ ਸਾਢੇ ਪੰਦਰਾਂ ਇੰਚ ਦੇ ਹਿਸਾਬ ਨਾਲ ਬਾਂਹ ਦੀ ਕਟਿੰਗ ਕਰਨੀ ਹੈ, ਕਿਉਂਕਿ ਅੱਧਾ ਇੰਚ ਕੱਪੜਾ ਆਪਣਾ ਇੱਥੇ ਆ ਜਾਊਗਾ, ਵਿੱਚ ਸਿਲਾਈ 'ਚ ਆ ਜਾਊਗਾ। ਅਗਰ ਤੁਸੀਂ ਦੋ ਲਾਈਨਾਂ ਲਾਉਣੀਆਂ ਸੈਂਟਰ 'ਚ ਤਾਂ ਤੁਸੀਂ ਜਿਹੜਾ ਹੈਗਾ ਕੱਪੜਾ ਇੱਕ ਇੰਚ ਵੱਧ ਰੱਖਣਾ, ਠੀਕ ਹੈ ਜੀ। ਆਮ ਬਾਂਹ ਆਪਾਂ ਦੋ ਇੰਚ ਕੱਪੜਾ ਵੱਧ ਰੱਖਦੇ ਹਾਂ। ਜੇ ਤੁਸੀਂ ਡਬਲ ਸਿਲਾਈ ਲਾਉਣੀ ਹੈ ਇਸ ਤਰੀਕੇ ਨਾਲ ਤਾਂ ਤੁਸੀਂ ਤਿੰਨ ਇੰਚ ਕੱਪੜਾ ਵੱਧ ਰੱਖਣਾ, ਤੇ ਅਗਰ ਤੁਸੀਂ ਇੱਕ ਸਿਲਾਈ ਲਾਉਣੀ ਹੈ ਤਾਂ ਤੁਸੀਂ ਬਾਂਹ ਦਾ ਢਾਈ ਇੰਚ ਕੱਪੜਾ ਵੱਧ ਰੱਖਣਾ, ਠੀਕ ਹੈ ਜੀ। ਅੱਧਾ ਇੰਚ ਕੱਪੜਾ ਆਪਣਾ ਇੱਥੇ ਆ ਜਾਊਗਾ। ਤੇ ਪੁੱਠੇ ਵਾਲੀ ਸਾਈਡ ਵੀ ਦੇਖੋ ਆਪਣੀ ਬਿਲਕੁਲ ਸਫਾਈ ਨਾਲ ਲੈਸ ਲੱਗੀ ਹੋਈ ਆ, ਕੋਈ ਵੀ ਬੁੱਚ ਵਗੈਰਾ ਨਹੀਂ ਹੈ ਇੱਥੇ, ਕੋਈ ਵੀ ਧਾਗਾ ਵਗੈਰਾ ਨਹੀਂ ਆ।
ਤੇ ਮੂਹਰੇ ਵੀ ਬਾਂਹ ਦੇ ਇਸ ਤਰੀਕੇ ਨਾਲ ਹੀ ਪੂਰੀ ਸਫਾਈ ਹੈ ਤੇ ਸੈਂਟਰ 'ਚ ਵੀ। ਤੇ ਸੋ ਅਗਰ ਤੁਸੀਂ ਇਸ ਤਰੀਕੇ ਨਾਲ ਬਾਂਹ ਰੈਡੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮੇਰੀ ਵੀਡੀਓ ਦੇਖ ਕੇ ਇਸ ਤਰੀਕੇ ਨਾਲ ਬਾਂਹ ਆਪਣੀ ਰੈਡੀ ਕਰ ਸਕਦੇ ਹੋ, ਪਲਾਜੋ, ਘੇਰਾ, ਸਲਵਾਰ ਦੇ ਪੌਂਚੇ ਰੈਡੀ ਕਰ ਸਕਦੇ ਹੋ। ਅਗਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗੀ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।